ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ, ਭੈਣ ਭਰਾਵਾਂ ਤੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਆਪਣੇ ਵੱਲੋਂ ਤੇ ਸਾਡੇ ਕਾਂਗਰਸ ਪਾਰਟੀ ਵੱਲੋਂ, ਸਾਡੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਗੁਰਪੁਰਬ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਤੇ ਨਾਲ ਹੀ ਸਾਰਿਆਂ ਨੂੰ ਇੱਕ ਛੋਟੀ ਜਿਹੀ ਅਪੀਲ ਕਰਨੀ ਚਾਹੁੰਦਾ ਕਿ ਆਨਲਾਈਨ ਸ਼ਾਪਿੰਗ ਤੋਂ ਹੈ ਜਿਹੜਾ ਉਹ ਪਰਹੇਜ਼ ਕੀਤਾ ਜਾਵੇ, ਕਿਉਂਕਿ ਸਾਡੇ ਦੁਕਾਨਦਾਰ ਵੀਰ, ਸਾਡੇ ਸਮਰਾਲੇ ਦੇ ਜਿਹੜੀ ਮਾਰਕੀਟ ਹੈ, ਬਾਜ਼ਾਰ ਹੈ, ਉਹ ਬਹੁਤ ਛੋਟਾ ਹੈ ਤੇ ਇੱਕ ਪਰਿਵਾਰ ਵਾਂਗੂ ਅਸੀਂ ਜਿਹੜੇ ਆ, ਸਾਡਾ ਸਾਰਾ ਸ਼ਹਿਰ ਰਹਿੰਦਾ ਹੈ, ਆਲੇ ਦੁਆਲੇ ਪਿੰਡਾਂ ਵਾਲੇ ਜਿਹੜੇ ਇੱਕ ਪਰਿਵਾਰ ਵਾਂਗੂ ਵਿਚਰਦੇ ਨੇ। ਸੋ ਕਦੇ ਧਾਰਮਿਕ, ਸਮਾਜਿਕ ਜਾਂ ਕੋਈ ਵੀ ਟੂਰਨਾਮੈਂਟ ਵੀ ਹੁੰਦਾ ਹੈ, ਜਿਹੜਾ ਸਹਿਯੋਗ ਹੈ ਉਹ ਸਾਡੇ ਦੁਕਾਨਦਾਰ ਵੀਰਾਂ ਦਾ ਬਹੁਤ ਜ਼ਿਆਦਾ ਹੁੰਦਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਨਲਾਈਨ ਸ਼ਾਪਿੰਗ ਤੋਂ ਪਰਹੇਜ਼ ਕਰਕੇ ਆਪਣੇ ਦੁਕਾਨਦਾਰ ਵੀਰਾਂ ਤੋਂ ਜਿਹੜੀਆਂ ਚੀਜ਼ਾਂ ਨੇ ਉਹ ਲਿੱਤੀਆਂ ਜਾਣ, ਤਾਂ ਕਿ ਜਿਹੜੀ ਦੀਵਾਲੀ ਹੈ ਉਹ ਸਾਰਿਆਂ ਦੇ ਪਰਿਵਾਰ ਵਿੱਚ ਸਾਰਿਆਂ ਦੇ ਲਈ ਖੁਸ਼ੀ ਭਰੀ ਆਵੇ ਤੇ ਤੁਹਾਡੇ ਲਈ ਰੌਣਕਾਂ ਲੈ ਕੇ ਆਵੇ।